ਤੇ ਬਿਲਕੁਲ ਵੀਰ ਜੀ ਨੇ ਦੱਸਿਆ ਕਿ ਜੋ ਫਿਲਮ ਬਣੀ ਤੁਮਕੀਲੇ ਦੀ ਉਸ ਫਿਲਮ ਦੇ ਵਿੱਚ ਸਾਰਾ ਜੋ ਸਮਾਨ ਹੈ ਜੋ ਪੁਰਾਣੇ ਟੈਲੀਵਿਜ਼ਨ ਹਨ ਉਹ ਇਹਨਾਂ ਕੋਲ ਹੀ ਗਏ ਸਨ ਤੇ ਪੁਰਾਣਾ ਵਿਰਸਾ ਆਪਣਾ ਸੰਭਾਲ ਰੱਖਿਆ ਸ਼ੂਟਿੰਗਾਂ ਦੇ ਉੱਪਰ ਵੀ ਇਹੋ ਜਿਹਾ ਪੁਰਾਣਾ ਸਮਾਨ ਹੈ ਜੋ ਪੁਰਾਣਾ ਵਿਰਸਾ ਸਮਾਨ ਹੈ ਉਹ ਸ਼ੂਟਿੰਗਾਂ ਦੇ ਉੱਪਰ ਵੀ ਜਾਂਦਾ ਹੈ ਇਹ 1957 ਤੋਂ 58 ਇੱਕ ਸਾਲ ਦੀ ਵੈਲਿਡਿਟੀ ਹੁੰਦੀ ਸੀ ਨਗਰ ਕਾਉਂਸਲ ਪਿੰਡ ਦੀਆਂ ਪੰਚਾਇਤਾਂ ਨੂੰ ਇਸ਼ੂ ਕਰਦੀ ਸੀ ਵੀ ਕੋਈ ਵੀ ਬੰਦਾ ਬਿਨਾਂ ਜਿਹੜਾ ਪਿੰਡ 'ਚ ਜਿਹਦੇ ਕੋਲ ਸਾਈਕਲ ਹੈ ਉਹਦੇ ਲੱਗਿਆ ਆਣਾ ਚਾਹੀਦਾ ਹੈ ਜੇ ਨਾ ਲੱਗਿਆ ਉਹ ਚਲਾਣ ਲੰਗਾ ਹੁੰਦਾ ਹੁੰਦਾ ਧੂਰੀ ਦੇ ਵਿੱਚ ਇੱਕ ਵੀਰ ਹੈ ਜਿਨ੍ਹਾਂ ਵੱਲੋਂ ਕੇ ਆਪਣੀ ਵਿਰਾਸਤ ਹੈ ਜੋ ਪੁਰਾਣੀ ਉਸ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ ਜੋ ਪੁਰਾਣਾ ਸਮਾਨ ਹੈ ਉਹਨਾਂ ਵੱਲੋਂ ਉਹ ਸੰਭਾਲਿਆ ਹੋਇਆ ਹੈ ਲਾ ਕੇ ਚਲੋ ਵੀ 8ਵੀਂ ਕਲਾਸ ਚ ਸੀਗਾ ਉਹਦਾ ਸ਼ੌਂਕ ਹੈ ਫੋਟੋ ਲੱਗੀ ਹੋਈ ਹੈ ਹਾਂਜੀ ਹਾਂ ਜੇ ਨਹੀਂ ਕਿਹ ਪਹਿਲਾਂ ਪੈਦਾਈ ਨੂੰ ਸੋਸ ਤੁਹਾਨੂੰ ਸ਼ੌਂਕ ਹੈ ਹਾਂਜੀ ਹਾਂਜੀ ਤਲਵਾਰ ਆ ਇਹ ਹੈਗੀ ਅੰਗਰੇਜ਼ਾਂ ਦੇ ਟਾਈਮ ਦੀ ਜੀ ਇਹਦੇ ਜੋਰਜ ਦਾ ਸਿਗਨੇਚ ਬਣਿਆ ਹੋਇਆ ਹੈ ਇੱਥੇ ਖੱਲ ਲੱਗੀ ਹੁੰਦੀ ਸੀ ਉਹ ਲੈ ਗਈ ਤਾਂ ਕਿ ਹੱਥ ਨੂੰ ਪਸੀਨਾ ਨਾ ਆਵੇ ਉਸ ਤੋਂ ਬਾਅਦ ਅੰਦਰੋਂ ਕੋਲ ਦੇ ਉਰੇ 골ਡ ਦੀ ਸਟੈਂਪ ਲੱਗੀ ਹੋਈ ਹੈ ਜੀ ਵੀ ਜੀ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਅੱਜ ਦਾ ਜੋ ਆਪਣਾ ਸਮਾਂ ਹੈ ਅੱਜ ਦੀ ਜੋ ਪੀੜ੍ਹੀ ਹੈ ਅੱਜ ਦਾ ਜੋ ਇਹ ਯੁੱਗ ਚੱਲ ਰਿਹਾ ਹੈ ਅੱਪਾ ਆਪਣਾ ਪਸੋਕੜ ਭੁੱਲ ਗਏ। ਤੁਹਾਡਾ ਹੁਣ ਇਹ ਸਾਮਾਨ ਦੇਖ ਰਿਹਾ ਆਪਾਂ ਕਿਦੋਂ ਕਿਤੇ ਆਪਣਾ ਪਸੋਕੜ ਯਾਦ ਦਵਾਂ। ਤੁਸੀਂ ਗਲਾਸਾਂ ਦੀ ਗੱਲ ਕੀਤੀ ਐ। ਟੀਵੀ ਆਪਣੇ ਕੋਲੇ ਹਰ ਤਰ੍ਹਾਂ ਦਾ ਸਭ ਤੋਂ ਪਹਿਲਾਂ ਜਿਹੜਾ ਟੈਲੀਵਿਜ਼ਨ ਚੱਲਿਆ ਸੀ ਉਹ ਇਹ ਸੀਗਾ ਇਹ ਟਿਊਬਾਂ ਵਾਲਾ। ਇਹਦਾ ਵੇਟ ਇਹਨਾਂ ਨਾਲੋਂ ਤਿੰਨ ਗੁਣਾ ਜ਼ਿਆਦਾ ਹੁੰਦਾ ਜੀ। ਇਹਦੇ ਅੰਦਰ ਟਿਊਬਾਂ ਲੱਗੀਆਂ ਪਹਿਲਾਂ ਗਰਮ ਹੁੰਦੀਆਂ ਫੇਰ ਚੱਲਦਾ। ਬਸ ਇਹ ਤਾਂ ਚੱਲਦਾ ਨਹੀਂ ਕਿਉਂਕਿ ਪੁਰਾਣਾ ਬਹੁਤ ਜ਼ਿਆਦਾ ਹੋ ਗਿਆ। ਤਕਰੀਬਨ 80 ਸਾਲ ਪਹਿਲਾਂ ਦਾ ਟੈਲੀਵਿਜ਼ਨ ਹੈ। ਜਿਹੜੇ ਉੱਪਰਲੇ ਨੇ ਇਹ ਸਾਰੇ ਚੱਲਦੇ ਨੇ। ਇੱਕ ਤੁਸੀਂ ਐਣਕ ਦਿਖਾ ਰਹੇ ਸੀਗੇ ਹਾਂਜੀ ਚੁੰਮਕ ਵਾਲੇ ਐਣਕ ਉਹਦਾ ਕੀ ਹੋਇਆ ਇਹ ਐਣਕ ਇਹ ਜੀ ਜਿਵੇਂ ਅੱਖਾਂ ਦੀ ਲਾਲੀ ਆ ਕਿ ਜਿਵੇਂ ਵਾਈਕ ਤੇ ਜਾ ਕੇ ਆਪਾਂ ਆ ਹੁਣ ਧੂੜ ਮਿੱਟੀ ਜਿਵੇਂ ਹੁਣ ਤੁਹਾਨੂੰ ਪਤਾ ਬਾਡੀ ਦਾ ਸੀਜ਼ਨ ਹੈ ਹੁਣ ਰੇਤਾ ਜਾਦੇ ਉੱਡਦਾ ਤਾਂ ਉਹ ਐਣਕ ਲਾ ਲਉ ਲਾਲੀ ਚੱਕ ਦੇਂਦੀ ਅੱਖਾਂ ਦੋਸਤ ਦੀ ਨੂਰੀ ਠੀਕ ਕਰ ਦਿੰਦੀ ਹੈ ਹੁਣਾ ਫੱਟੀ ਵੀ ਬੰਦੀ ਗੱਲ ਕੀਤੇ ਫੱਟੀ ਵੀ ਹੈ ਇੱਕ ਦੇਖੋ ਵੀ ਮੇਰੇ ਆਪ ਦੀ ਲਿਖੀ ਹੋਈ ਹੈ ਜੀ ਅੱਛਾ ਇਹ ਮੇਰੇ ਆਪ ਦੀ ਲਿਖੀ ਹੋਈ ਹੈ ਇਧਰ ਉਰਦੂ ਲਿਖਿਆ ਹੈ ਇਧਰ ਮੈਂ ਉਰਦੂ ਲਿਖਿਆ ਹੋਇਆ ਹੈ ਜਿਹੜਾ ਆਪਾਂ ਅੱਜ ਕੱਲ ਸਰੀਅਲ ਦੇਖਦੇ ਆ ਉਹਦੇ ਵਿੱਚ ਤਾਂ ਬ ਇਹ ਇੱਕਦੀਰ ਆ ਬਣਾ ਨੋਰਮਲ ਜੇ ਕਿਤੇ ਬੱਜਿਆ ਤਾਂ ਨਿਕਲ ਜੂਗਾ ਜੇ ਹੁਣ ਆ ਬੱਜਿਆ ਇਹ ਨਹੀਂ ਨਿਕਲਣਾ ਇਹ ਬਸ ਜਿੰਨਾ ਖਿੱਚਾਂਗੇ ਅੰਦਰੋਂ ਮਲਪੁੱਤਾ ਅੰਦਰੋਂ ਕੱਢ ਕੇ ਲਿਆਉਣਾ ਹੈ ਸਾਈਕਲ ਸਾਈਕਲ ਲੱਗਦਾ ਸਾਈਕਲ ਦੀ ਲੈਂਟ ਵੀ ਲੱਗਦੀ ਸੀ ਤੇ ਆ ਆ ਟੋਕਨ ਵੀ ਲੱਗਦਾ ਇਹ ਇੱਕ ਸਾਲ ਹੀ ਵੈਲਟ ਹੁੰਦਾ ਜਿਸ ਤੋਂ ਬਾਅਦ ਫਿਰ ਨਵਾਂ ਫੇਰ ਲੱਗਦਾ ਇਹਨੂੰ ਇਤਾਂ ਨਹੀਂ ਆਪਾਂ ਬੋਲ ਸਕਦੇ ਕਈ ਵਾਰੀ ਇਹ ਵਿੱਚ ਚੜ ਕੇ ਘਿੱੜਦੇ ਫਿਰ ਜਾਂਦੀ ਹੈ ਇਹਨੂੰ ਖੋਲਣਾ ਇੱਦਾਂ ਹੀ ਹੁੰਦਾ ਸੀ ਹਮੇਸ਼ਾ ਐਦਾਂ ਖੋਲ ਕੇ ਇੱਦਾਂ ਹੀ ਮਾਰਦੇ ਸੀ ਇਹ ਵੀ ਤਰੀਕਾ ਹੁੰਦਾ ਸੀ ਉਹਨਾਂ ਦਾ ਆਵਰੇ ਅਲੱਗ ਦਿਨ ਅਧਰਾਇਆ ਕੀ ਇਹ ਤਾਂ ਚਾਲ ਹੀ ਕੇਤਰੀ ਹੈ ਜੀ ਅੱਛਾ ਵਿੱਚ ਇਹਦੇ ਚਾਂਦੀ ਦਾ ਪਾਣੀ ਫਿਰਿਆ ਹੁੰਦਾ ਪੁਰਾਣੀ ਹੈ ਪਿੱਤਲ ਦੀ ਕਹਿੰਦੇ ਨੇ ਕਿ ਹਰ ਕਿਸੇ ਨੂੰ ਕੋਈ ਨਾ ਕੋਈ ਸ਼ੌਂਕ ਹੁੰਦਾ ਹੈ ਲੇਕਿਨ ਸ਼ੌਂਕ ਦਾ ਕੋਈ ਮੁੱਲ ਵੀ ਨਹੀਂ ਹੁੰਦਾ ਲੋਕ ਲੱਖਾਂ ਰੁਪਏ ਲਗਾ ਕੇ ਵੀ ਆਪਣਾ ਸ਼ੌਂਕ ਹੈ ਜੋ ਉਸ ਨੂੰ ਪੂਰਾ ਕਰਦੇ ਹਨ ਜਿਸ ਦੀਆਂ ਉਦਾਹਰਣਾਂ ਆਪਣੇ ਦੇਸ਼ ਵਿੱਚ ਬਹੁਤ ਜ਼ਿਆਦਾ ਹਨ ਤਾਂ ਉਸੇ ਵਿੱਚੋਂ ਜੇਕਰ ਗੱਲ ਕੀਤੀ ਜਾਵੇ ਧੂਰੀ ਦੀ ਧੂਰੀ ਦੇ ਵਿੱਚ ਇੱਕ ਵੀਰ ਹੈ ਜਿਨ੍ਹਾਂ ਵੱਲੋਂ ਕੇ ਆਪਣੀ ਵਿਰਾਸਤ ਹੈ ਜੋ ਪੁਰਾਣੀ ਉਸ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ ਜੋ ਪੁਰਾਣਾ ਸਮਾਨ ਹੈ ਉਹਨਾਂ ਵੱਲੋਂ ਉਹ ਸੰਭਾਲਿਆ ਹੋਇਆ ਹੈ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅੱਗੇ ਸਾਹਮਣੇ ਕਾਂਦੇ ਦੇ ਉੱਪਰ ਇਹਨਾਂ ਵੱਲੋਂ ਕਿਸ ਤਰ੍ਹਾਂ ਵਧੀਆ ਤਰੀਕੇ ਨਾਲ ਜੋ ਕਰਪਾਨਾਂ ਹਨ ਉਹ ਲਗਾਈਆਂ ਗਈਆਂ ਹਨ ਇੱਕ ਬੰਦੂਕ ਹੈ ਹਥਕੜੀ ਹੈ ਨਾਲ ਹੀ ਰੌਂਦ ਜਿੰਨਾ ਵਿੱਚ ਕੇ ਰੌਂਦ ਪੈਂਦੀ ਸੀ ਤੇ ਉੱਪਰ ਦੇਖੋ ਇੰਗਲੈਂਡ ਇੰਗਲੈਂਡ ਦਾ ਸਾਈਕਲ ਵੀ ਇਹਨਾਂ ਵੱਲੋਂ ਉੱਪਰ ਲਗਾਇਆ ਗਿਆ ਹੈ ਤੇ ਟਾਈਮ ਪੀਸ ਲਗਾਏ ਗਏ ਹਨ ਪੁਰਾਣੇ ਤੋਂ ਪੁਰਾਣਾ ਟੀਵੀ ਪੂਰੇ ਤੁਹਾਨੂੰ ਦੇਖਣ ਨੂੰ ਮਿਲੇਗਾ ਗੱਲਬਾਤ ਕਰਾਂਗੇ ਵੀਰ ਜੀ ਦੇ ਨਾਲ ਕਿਹਨਾ ਵੀਰ ਜੀ ਆਪਣਾ ਅਮਰਜੋ ਸਿੰਘ ਅਮਰਜੋ ਜੀ ਗੱਲ ਕੀਤੀ ਜਾਵੇ ਪੁਰਾਣੇ ਵਿਰਸੇ ਦੀ ਪੁਰਾਣਾ ਵਿਰਸਾ ਸੰਭਾਲਿਆ ਹੋਇਆ ਹੈ ਕਦੋਂ ਤੋਂ ਸ਼ੌਂਕ ਪਿਆ ਤੇ ਇਹ ਲਿਖਿਆ ਵੀ ਹੈ ਨਾ ਬਾਹਰ ਪੁਰਾਤਨ ਬਿਰਸੇ ਦੇ ਸ਼ੌਕੀਨ ਪਿਓ ਪੁੱਤ ਮੈਂ ਲਾ ਕੇ ਚੱਲੋ ਵੀ 8ਵੀਂ ਕਲਾਸ ਚ ਸੀਗਾ ਉਦੋਂ ਦਾ ਸ਼ੌਂਕ ਆ ਫੋਟੋ ਲੱਗੀ ਹੋਈ ਹੈ ਹਾਂਜੀ ਹਾਂ ਅਜੇ ਨਹੀਂ ਕਿ ਪਹਿਲਾਂ ਪਤਾ ਜੀ ਨੂੰ ਤੁਹਾਨੂੰ ਸ਼ੌਂਕ ਪੈ ਗਿਆ ਹਾਂਜੀ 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 ਹੈਂਡ ਪੰਪ ਉਹ ਵੀ ਲਿਖਿਆ ਹੈ ਸਾਹਮਣੇ ਹਾਂਜੀ ਪੁੱਤਾਂ ਨਾਲ ਕ ਉਹ ਅੰਦਰ ਪਿਆ ਸਮਾਨ ਇੱਥੇ ਜਗ੍ਹਾ ਹੈ ਨਹੀਂ ਜਗ੍ਹਾ ਘਟ ਹੈ ਅੱਛਾ ਪੁਰਾਣਾ ਹੈਂਡ ਪੰਪ ਵੀ ਪਿਆ ਆਪਣੇ ਕੋਲ ਸਾਰਾ ਕੁਝ ਹੀ ਹੈ ਜੀ ਜਿਹੜੀ ਜਿਹਦਾ ਨਾਮ ਲਾਉਂਗੇ ਉਹੀ ਮਿਲੂਗਾ ਤੁਹਾਨੂੰ ਦੇਖਣ ਨੂੰ ਅੱਛਾ ਬਾਕੀ ਇਹ ਜਿਹੜਾ ਸਮਾਨ ਪਿਆ ਇਹਦੇ 'ਤੇ ਵੀ ਤੁਹਾਨੂੰ ਧਿਆਨ ਕਰੀ ਮਾੜੀ ਹਾਂਜੀ ਹਾਂਜੀ ਜਿੱਦਾਂ ਇਹ ਤਲਵਾਰ ਆ ਇਹ ਇਹਤੇ ਖੱਲ ਲੱਗੀ ਹੁੰਦੀ ਸੀ ਉਹ ਲੱਗੀ ਕਿ ਤਾਂ ਕਿ ਹੱਥ ਨੂੰ ਪਸੀਨਾ ਨਾ ਆਵੇ ਉਸ ਤੋਂ ਬਾਅਦ ਅੰਦਰੋਂ ਖੋਲਦੇ ਹੋre 골ਡ ਦੀ ਸਟੈਂਪ ਲੱਗੀ ਹੋਈ ਹੈ ਜੀ ਇਹ ਸਾਰਾ ਹੈਂਡ ਮੇਡ ਹੀ ਬਣਦੀ ਸੀ ਉਸ ਟਾਈਮ ਤੇ ਉਰੇ ਵੀ ਜਾਰਜ ਦਾ ਸਾਈਨ ਬਣਿਆ ਹੋਇਆ ਇਹ ਖਾਸੀ ਪਤਲੀ ਹੈ ਨਾ ਯਾਰ ਇਹ ਸਲਾਮੀ ਵਾਲੀ ਹੁੰਦੀ ਸੀ ਜੀ ਉਸ ਟਾਈਮ ਤੇ ਉਰੇ ਵੀ ਕੰਪਨੀ ਦਾ ਨਾਮ ਲਿਖਿਆ ਹੋਇਆ ਇਹ ਸਾਰਾ ਪਿੱਤਲ ਦਾ ਹੈਂਡਲ ਬਣਿਆ ਲੈਦਰ ਦਾ ਦਾ ਮਿਆਨ ਹੈ ਬਾਕੀ ਜੇ ਆਪਾਂ ਹੋਰ ਗੱਲ ਕਰੀਏ ਤਾਂ ਇੱਧਰ ਇੱਥੇ ਆਪਣੀ ਜਿੰਮੇਵਾਰ ਦਵਾਤਾਂ ਅੱਜ ਕੱਲ ਦਾ ਆਪਾਂ ਨੇ ਆ ਵਰਤੀਆਂ ਨੇ ਹੁਣ ਤਾਂ ਅੱਜ ਕੱਲ ਵਾਲੀ ਵੀਡੀਓ ਨੂੰ ਤਾਂ ਪਤਾ ਹੀ ਨਹੀਂ ਆ ਸਾਡੇ ਬੱਚਿਆਂ ਨੂੰ ਪਤਾ ਆ ਦੀ ਇਹ ਦਵਾਦੀ ਜੀ ਹੁੰਦੀ ਹੈ ਨਾ ਨਹੀਂ ਪਤਾ ਜੀ ਹੁਣ ਆ ਮੈਂ ਵੀ ਵਰਤੀ ਹੈ ਜੀ ਪਹਿਲਾਂ ਤਾਂ ਫੱਟੀ ਬਸ ਮੈਡਮਾ ਕਹਿੰਦੀ ਫੱਟੀ ਬਹੁਤ ਪੋਚਵਾ ਦੀ ਅੱਧਾ ਦਾ ਘੰਟਾ ਉਹਦੇ ਖਰਾਬ ਕਰੀ ਜਾਂਦੇ ਬੈਠੇ ਹੁਣਾਂ ਫੱਟੀ ਵੀ ਫੱਟੀ ਦੀ ਗੱਲ ਕੀਤੀ ਹੈ ਫੱਟੀ ਵੀ ਪਈ ਹੈ ਇੱਕ ਦੇਖ ਫੱਟੀ ਵੀ ਮੇਰੀ ਆਪਦੀ ਲਿਖੀ ਹੋਈ ਹੈ ਜੀ ਅੱਛਾ ਹਾਂ ਇਹ ਮੇਰੀ ਆਪਦੀ ਲਿਖੀ ਹੋਈ ਹੈ ਇੱਧਰ ਉਰਾਰਾ ਲਿਖਿਆ ਇੱਧਰ ਮੇਂ ਉਰਦੂ ਲਿਖਿਆ ਹੋਇਆ ਉਰਦੂ ਆ ਦੇ ਹਾਂਜੀ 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 ਤੇ ਉਸ ਤੋਂ ਬਾਅਦ ਆਧਵਾਤ ਜਿਹੜੀ ਹੈਗੀ ਜੇ ਪੁਰਾਣੇ ਜਿਵੇਂ ਲਾ ਕੇ ਚੱਲੋ ਵੀ ਜਿਹੜੇ ਰਾਜੇ ਮਹਾਰਾਜਾਂ ਦੇ ਟਾਈਮ ਦੇ ਉੱਪਰ ਪਹਿਲਾਂ ਪਿੱਤਲ ਦੀਆਂ ਚੱਲਦੀਆਂ ਹੁੰਦੀਆਂ ਸੀ ਇਹ ਵੀ ਇਹਦੇ ਉੱਪਰ ਪੈਰ ਵੱਜੇ ਤਾਂ ਡੁੱਲਦੀ ਨਹੀਂ ਸੀ ਛਾਈ ਇਹ ਤਾਂ ਬਿਲਕੁਲ ਹਲਕਾ ਮਰ ਹੁੰਦਾ ਜਿਆ ਲਾ ਕੇ ਚੱਲੋ ਵੀ ਤਕਰੀਬਨ 300 400 ਗ੍ਰਾਮ ਦੀ ਹੈ ਹਾਂਜੀ ਹਾਂਜੀ ਇਹ ਤਾਂ ਆਪਾਂ ਦੇਖਦੇ ਜੀ ਕਿ ਉਹਦੇ ਵਿੱਚ ਕਿਤਾਬਾਂ ਦੇ ਵਿੱਚ ਖੇੜੀ ਨਹੀਂ ਸੀ ਕਿਤਾਬਾਂ ਨੀਲੇ ਪੀਲੇ ਹੁੰਦੇ ਸੀ ਨਾ ਆਪਣੀਆਂ ਹੁਣਾਂ ਤੀਰ ਨਹੀਂ ਪੁਰਾਣੇ ਹੁਣ ਇੱਕ ਤੀਰ ਆ ਹੁੰਦਾ ਨੋਰਮਲ ਜੇ ਕਿ ਇਹਦੇ ਵੱਜੇ ਤਾਂ ਨਿਕਲ ਜਾਊਗਾ ਹਮ ਜੇ ਹੁਣ ਆ ਆ ਬੱਜਿਆ ਇਹ ਨਹੀਂ ਨਿਕਲਦਾ ਇਹ ਬਸ ਜਿੰਨਾ ਖਿੱਚਾਂਗੇ ਅੰਦਰੋਂ ਮਲਪੁੱਤਾ ਅੰਦਰੋਂ ਹੀ ਕੱਢ ਕੇ ਲਿਆਉਣਾ ਇਹਨੇ ਇਹਨਾਂ ਇਹ ਵੀ ਪੁਰਾਣੇ ਨੇ ਸਾਰੇ ਇਹ ਹਾਂ ਇਹ ਕਾਫੀ ਛੋਟੇ ਨੇ ਨਾ ਹਾਂ ਛੋਟੇ ਹੁੰਦੇ ਸੀ ਬਸ ਮੂਰੇ ਕਾਨਾ ਲੱਗਿਆ ਹੁੰਦਾ ਸੀ ਕਾਨੇ ਝੜ ਕੇ ਵਰਤੇ ਰਹੀ ਸੀ ਇਹਨਾਂ ਨੂੰ ਜਿਹੜਾ ਆਪਾਂ ਅੱਜਕੱਲ ਸီးਰੀਅਲ ਦੇਖਦੇ ਆ ਉਹਦੇ ਵਿੱਚ ਤਾਂ ਬੜੇ ਬੜੇ ਦਿਖਾਉਂਦੇ ਨੇ ਹਾਂਜੀ ਹਾਂ ਹੁਣ ਇਹ ਸਾਈਕਲ ਦਾ ਟੋਕਨ ਹੈ ਜੀ ਕੀ ਬਾਤ ਹੈ ਇਹ ਜਿਹੜੇ ਮੂਰੇ ਬ੍ਰੇਕ ਹੁੰਦੇ ਸੀਗੇ ਇਹ ਉੱਥੇ ਲੱਗਦਾ ਸੀ ਇਹ 1957 ਤੋਂ 58 ਇੱਕ ਸਾਲ ਦੀ ਵੈਲਿਡਿਟੀ ਹੁੰਦੀ ਸੀ ਨਗਰ ਕਾਉਂਸਲ ਪਿੰਡ ਦੀਆਂ ਪੰਚਾਇਤਾਂ ਨੂੰ ਇਸ਼ੂ ਕਰਦੀ ਸੀ ਵੀ ਕੋਈ ਵੀ ਬੰਦਾ ਬਿਨਾਂ ਜਿਹੜਾ ਪਿੰਡ 'ਚ ਜਿਹਦੇ ਕੋਲ ਸਾਈਕਲ ਹੈ ਉਹਦੇ ਲੱਗਿਆ ਆਉਣਾ ਚਾਹੀਦਾ ਜੇ ਨਾ ਲੱਗਿਆ ਤਾਂ ਚਲਾਨ ਹੁੰਦਾ ਸੀ ਸਾਈਕਲ ਦਾ ਵੀ ਸਾਈਕਲ ਦਾ ਵੀ ਸਾਈਕਲ ਦੀ ਲੈਟਰ ਵੀ ਲੱਗਦੀ ਸੀ ਤੇ ਆ ਆ ਟੋਕਨ ਵੀ ਲੱਗਦਾ ਸੀ ਇਹ ਇੱਕ ਸਾਲ ਦੀ ਵੈਲਿਡਿਟੀ ਹੁੰਦਾ ਸੀ ਉਸ ਤੋਂ ਬਾਅਦ ਫਿਰ ਨਵਾਂ ਫੇਰ ਲੱਗਦਾ ਸੀ ਯਾਨੀ ਕਿ ਅੱਜ ਕੱਲ੍ਹ ਜੇ ਸਾਈਕਲ ਚੋਰੀ ਹੋਈ ਤਾਂ ਲੱਭਣਾ ਔਖਾ ਹੈ ਇਹ ਤਾਂ ਫਿਰ ਲੱਭ ਹੀ ਨਹੀਂਦਾ ਸੀ ਨਾ ਹਾਂ ਹਾਂ ਇਹ ਕੋਈ ਨੰਬਰ ਲੇ ਸੀ ਕਿ ਵੀ ਇੱਕ ਟੈਲੀਵਿਜ਼ਨ ਤੇ ਰੇਡੀਓ ਦਾ ਲਾਇਸੈਂਸ ਵੀ ਆਉਂਦਾ ਸੀ ਹਾਂ ਕੋਈ ਵੀ ਬੰਦਾ ਉਹ ਤੋਂ ਬਿਨਾ ਫੜਾਇਆ ਜਾਂਦਾ ਡਾਕ ਖਾਨੇ ਜਾ ਕੇ ਜਿਵੇਂ ਹੁਣ ਆਪਾਂ ਪੈਕ ਪਵਾ ਲੈਨੇ ਮਹੀਨੇ ਦਾ ਮੋਬਾਈਲ ਦਾ ਪਾ ਲਿਆ ਜਾਂ ਟੀਵੀ ਦਾ ਪਾ ਲਿਆ ਪਹਿਲਾਂ ਡਾਕ ਖਾਨੇ ਜਾ ਕੇ ਸਟੈਂਪਲ ਲਵਾਉਣੀ ਪੈਂਦੀ ਫਿਰ ਉਹ ਟਿਕਟ ਲਾ ਕੇ ਦੇਨੇ ਫਿਰ ਘਰੇ ਟੈਲੀਵਿਜ਼ਨ ਚੱਲਦਾ ਸੀ ਉਹ ਵੀ ਆਪਣੇ ਕੋਲੇ ਹੈਗਾ ਜੀ ਕਿਉਂਕਿ ਜੀ ਆਪਾਂ ਗਲਾਸ ਦੇਖ ਰਹੇ ਹਾਂ ਲਾਲਟਣਾ ਪਈਆਂ ਨੇ ਨਾ ਇਹਨਾਂ ਬਾਰੇ ਵੀ ਦੱਸ ਇਹ ਗਲਾਸ ਪੁਰਾਣੇ ਨੇ ਜੀ ਪਿੱਤਲ ਦੇ ਹੁਣ ਇੱਡੇ ਟੇ ਗਲਾਸ ਪਹਿਲਾਂ ਲੋਕ ਪੀਂਦੇ ਸੀ ਹੁਣ ਅੱਧਾ ਕਿਲੋ ਦਾ ਅੱਧਾ ਆਪ ਦਾ ਕਿੱਲੋ ਹਾਂਜੀ ਹਾਂ ਫਿਰ ਇਹਨੂੰ ਪੀਣਾ ਜਾ ਕੇ ਪੁਰਾਣੇ ਬਜ਼ੁਰਗੀ ਕਰਦੇ ਅੱਜ ਕੱਲ ਦਾ ਅਗਲਾ ਕਹਿੰਦੇ ਵੀ ਮਾਂਜਣੀ ਬਹੁਤ ਔਖੇ ਹੋ ਜਾਂਦੇ ਨੇ ਅੱਜ ਕੱਲ ਦਾ ਅਗਲਾ ਸਟੀਲ ਵਾਲੇ ਭਾਂਡੇ ਨਹੀਂ ਚੰਗੀ ਤਰ੍ਹਾਂ ਮਾਂ ਜਾਂਦਾ ਮਸ਼ੀਨਾਂ ਆ ਗਈਆਂ ਉਹ ਤੇ ਮੂਧਾ ਪਾਉਂਦੇ ਨੇ ਧੋ ਦਿੰਦੇ ਨੇ ਹੁਣ ਇਹਨੂੰ ਪਹਿਲਾਂ ਸਵਾਹ ਲੈ ਕੇ ਪੁਰਾਣੇ ਬਜ਼ੁਰਗ ਮਾਂਜੀ ਜਾਂਦੇ ਚਮਕਾਉਂਦੇ ਸੀ ਹੁਣ ਅੱਜ ਕੱਲ ਤਾਂ ਸਮਝ ਨਹੀਂ ਰਿਹਾ ਬਾਕੀ ਆ ਸਾਈਕਲ ਦੀ ਲਾਈਟ ਆ ਜੀ ਜਿਹੜੀ ਤੁਹਾਨੂੰ ਦੱਸਿਆ ਪਹਿਲਾਂ ਇਹ ਸਾਈਕਲ ਦੇ ਜਿੱਥੇ ਮੂਰੇ ਲੋਗੋ ਲੱਗਿਆ ਹੁੰਦਾ ਕੰਪਨੀ ਦਾ ਉੱਥੇ ਲੱਗਦੀ ਸੀ ਇਹ ਇੰਡੀਆ ਦੀ ਬਣੀ ਹੋਈ ਹੈ ਆ ਗੀ ਜੀ ਬੀਰੇ ਇਹ ਨੰਪਾਲੀਆਂ ਦੀ ਖੋਹ ਹੋਈ ਖੋਖਰੀ ਹਾਂ ਫਿਲਮਾ ਦੇਖਦੇ ਨੇ ਫਿਲਮਾ ਚ ਦੇਖਦੇ ਉਹਨੇ ਨਾ ਆਹ ਦੋ ਚਾਕੂਆਂ ਨਾਲ ਇਹਨੂੰ ਤਿੱਖਾ ਕਰਨਾ ਕੱਢ ਕੇ ਤੇ ਵੱਡੀ ਕਸਾਈ ਜੰਦੇ ਨਾਲ ਤਿੱਖਾ ਹੋਈ ਜਾਂਦਾ ਹੁਣ ਇਹਦਾ ਇਹਨੂੰ ਇਦਾਂ ਨਹੀਂ ਆਪਾਂ ਖੋਲ ਸਕਦੇ ਕਈ ਵਾਰੀ ਇਹ ਵਿੱਚ ਚੜ ਕੇ ਜਿੱ ਢਿੱਡ ਦੇ ਫਿਰ ਜਾਂਦੀ ਹੈ ਇਹ ਇਹਨੂੰ ਖੋਲਣਾ ਇਦਾਂ ਹੀ ਹੁੰਦਾ ਸੀ ਇਹ ਮੇਜਾ ਇਦਾਂ ਖੋਲ ਕੇ ਇਦਾਂ ਹੀ ਮਾਰਦੇ ਸੀ ਇਹ ਵੀ ਤਰੀਕਾ ਹੁੰਦਾ ਸੀ ਉਹਨਾਂ ਦਾ ਮਾਰਨ ਤੋਂ ਪਹਿਲਾਂ ਆਉਂਦਾ ਬੰਦਾ ਢਿੱਡ ਵੱਢ ਲੇ ਇਹ ਪੁਰਾਣੀ ਜਿਹੀ ਮੈਟਰੀ ਬਾਕਸ ਹੈ ਜੀ ਅੱਜ ਕੱਲ ਤਾਂ ਹੋਰ ਹੀ ਕੁਝ ਆਉਣ ਲੱਗਿਆ ਸਾਰੀ ਹੈਂਡਮੇਡ ਬਣੀ ਹੋਈ ਆ ਇਹ ਵੀ ਲੱਕੜ ਦੀ ਹੈ ਆਵਰੇ ਅਲੱਗ ਦਿਨ ਤਰ੍ਹਾਂ ਆ ਗਈ ਪਏ ਇਹ ਤਾਂ ਚਾਹ ਲਈ ਕੇਤਰੀ ਹੈ ਜੀ ਅੱਛਾ ਵਿੱਚ ਇਹਦੇ ਚਾਂਦੀ ਦਾ ਪਾਣੀ ਫਿਰਿਆ ਹੁੰਦਾ ਪੁਰਾਣੀ ਇਹ ਪਿੱਤਲ ਦੀ ਟੀਵੀ ਛੋਟੇ ਵੀ ਨੇ ਵੱਡੇ ਵੀ ਨੇ ਹੈਨਾ ਇਹ ਵੀ ਇਹਨਾਂ ਵਾਰੀ ਦੱਸੂ ਕੁਝ ਟੀਵੀ ਆਪਣੇ ਕੋਲੇ ਹਰ ਤਰ੍ਹਾਂ ਦਾ ਸਭ ਤੋਂ ਪਹਿਲਾਂ ਜਿਹੜਾ ਟੈਲੀਵਿਜ਼ਨ ਚੱਲਿਆ ਸੀ ਉਹ ਇਹ ਸੀਗਾ ਇਹ ਟਿਊਬਾਂ ਵਾਲਾ ਇਹਦਾ ਵੇਟ ਇਹਨਾਂ ਨਾਲੋਂ 3 ਗੁਣਾ ਜ਼ਿਆਦਾ ਹੁੰਦਾ ਜੀ ਇਹਦੇ ਅੰਦਰ ਟਿਊਬਾਂ ਲੱਗੀਆਂ ਪਹਿਲਾਂ ਉਹ ਗਰਮ ਹੁੰਦੀਆਂ ਫੇਰ ਚੱਲਦਾ ਬਸ ਇਹ ਤਾਂ ਚੱਲਦਾ ਨਹੀਂ ਕਿਉਂਕਿ ਪੁਰਾਣਾ ਬਹੁਤ ਜ਼ਿਆਦਾ ਹੋ ਗਿਆ ਤਕਰੀਬਨ 80 ਸਾਲ ਪਹਿਲਾਂ ਦਾ ਟੈਲੀਵਿਜ਼ਨ ਹੈ ਜਿਹੜੇ ਉੱਪਰਲੇ ਨੇ ਇਹ ਸਾਰੇ ਚੱਲਦੇ ਨੇ ਜੀ ਬਿਲਕੁਲ ਗਾਗਰਾਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਵਿੱਚ ਕਿ ਸਾਹਮਣੇ ਗਾਗਰਾਂ ਵੀ ਪਈਆਂ ਹਨ ਇਹਨਾਂ ਵੱਲੋਂ ਛੋਟੇ-ਛੋਟੇ ਟੀਵੀ ਵੀ ਪਏ ਹਨ ਜਨਨ ਕਿ ਜਿਹੜਾ ਸਮਾਨ ਤੁਸੀਂ ਸੋਚੋਗੇ ਜਾਂ ਤੁਸੀਂ ਕਹੋਗੇ ਇਹਨਾਂ ਨੂੰ ਵੀਰ ਜੀ ਦਾ ਕਹਿਣਾ ਹੈ ਕਿ ਉਹ ਸਾਰੇ ਸਮਾਨ ਪਏ ਨੇ ਵੀਰੇ ਇਹ ਕੀ ਚੀਜ਼ਾਂ ਨੇ ਇਹ ਪੁਰਾਣੇ ਡੱਬੇ ਨੇ ਜੀ ਹਾਂਜੀ ਇਹ ਫੋਲਕੇ ਦਿਖਾਉਂਗਾ ਬਣਾ ਜਾ ਹਾਂਜੀ ਹਾਂਜੀ ਆ ਦੇਖਿਆ ਵਾਦ ਅੱਜ ਕਾ ਤਾਂ ਡੱਬੇ ਸਾਰੇ ਪਲਾਸਟਿਕ ਬਣੇ ਹੋਏ ਨੇ ਕੋਈ ਕਿਦਰ ਟੰਕਾ ਨਹੀਂ ਕਿਦਰ ਰੋਟੀਆਂ ਕਰ ਮਰੀਆਂ ਦੀਆਂ ਹਾਂਜੀ ਵਾ ਪਹਿਲਾਂ ਤਾਂ ਕੱਪੜੇ ਚ ਲਪੇਟ ਕੇ ਰੱਖ ਲੈਣ ਠੰਡੀ ਹੋ ਗਈ ਉਹ ਵੀ ਅਮਰਦ ਲੱਗਦੀ ਸੀ ਹੂੰ ਤੁਸੀਂ ਹੁਣ ਰੋਟੀ ਬਣਾ ਕੇ ਠੰਡੀ ਖਾ ਕੇ ਦੇ ਲੋ ਸਵਾਦ ਹੀ ਨਹੀਂ ਹੈਗਾ ਪਹਿਲਾਂ ਆ ਦਾ ਸਮੇਂ ਹੀ ਨਹੀਂ ਰਿਹਾ ਜੀ ਇਹ ਡੱਬੇ ਦਾ ਕਮਾਲ ਸਾਰਾ ਹੈ ਹਾਂ ਡੱਬੇ ਦਾ ਵੀ ਤੇ ਬਾਕੀ ਭਰਉਣ ਲੈ ਦਾ ਵੀ ਸੀਗਾ ਜੀ ਪਹਿਲਾਂ ਚੀਜ਼ਾਂ ਸ਼ੁੱਧ ਸੀਗੀਆਂ ਮਿਲ ਚੁੱਲੇ ਦੇ ਬਣਦੇ ਸੀ ਨਾ ਹਾਂ ਚੁੱਲੇ ਦੇ ਬਣਦੀ ਸੀ ਚੁੱਲੇ ਦਾ ਸਵਾਦ ਹੀ ਵੱਖਰਾ ਹੁੰਦਾ ਦਾਲ ਸਬਜ਼ੀ ਬਣਾ ਲਓ ਕੋਈ ਬਣਾওਗੇ ਖਾਓਗੇ ਤੁਹਾਨੂੰ ਵੱਖਰਾ ਟੇਸਟ ਆਊਗਾ ਹਾਂਜੀ ਤੇ ਇੱਕ ਸਾਹਮਣੇ ਕੰਧ ਤੇ ਆਪਾਂ ਦੇਖ ਰਿਹਾ ਇਹ ਕੀ ਚੀਜ਼ ਹੈ ਜੀ ਇਹ ਧੌਖਣੀ ਹੈ ਜੀ ਲਹਾਰ ਇਹਨੂੰ ਅੱਗ ਨੂੰ ਹਵਾ ਦੇਣ ਵਾਸਤੇ ਵਰਤਦੇ ਸੀਗੇ ਇਹਦੇ ਮੂਰੇ ਆਰਨ ਬੰਦੀ ਪਿੱਛੇ ਤੇ ਚੰਮ ਲੱਗਿਆ ਹੁੰਦਾ ਸੀ ਉਹ ਫਿਰ ਹਵਾ ਮਾਰਦੇ ਸੀ ਮੂਰੇ ਅੱਗ ਦੇ ਵਿੱਚ ਹਵਾ ਵਜਦੀ ਸੀ ਲੋਹੇ ਦੀ ਗੱਲ ਕੀਤੀ ਜਾਵੇ ਲੋਹੇ ਦੇ ਬੱਟੇ ਵੀ ਨੇ ਹਾਂਜੀ ਪੁਰਾਣੇ ਸਿੱਟਾਂ ਦੇ ਬੱਟੇ ਜਿਵੇਂ ਆਹੀ ਬੱਟਾ ਲਾ ਲੋ ਇਹ ਰਸਤ ਨਾਬੇ ਦਾ ਬੱਟਾ ਹੈ ਉਹਨਾ ਹਾ ਡੋਲ ਐ ਪੁਰਾਣਾ ਜਿਹੜਾ ਥੱਲੇ ਪਿਆ ਹੁਣਾ ਥੱਲੇ ਡੋਲ ਪਿਆ ਪੁਰਾਣਾ ਜੇ ਇਹ ਖੂਹ ਦੇ ਵਿੱਚ ਗਿਰ ਜਾਂਦਾ ਤਾਂ ਇਹਨੂੰ ਕੰਡਾ ਹੁੰਦਾ ਸੀ ਆਪਣੇ ਪੰਜਾਬ ਦੇ ਵਿੱਚ ਇਹਨੂੰ ਬਿੱਲਾ ਵੀ ਕਹਿੰਦੇ ਸੀ ਇਹਦੇ ਸਾਰੇ ਪਾਸੇ ਗੁੰਡੀ ਹੁੰਦੀ ਕਿਸੇ ਨਾ ਖਿੱਚ ਉਹਦਾ ਹੈਂਡਲ ਫਸੇ ਜਾਂਦਾ ਸੀ ਫਿਰ ਖਿੱਚ ਲੈਂਦੇ ਸੀ ਵੀ ਜੀ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਅੱਜ ਦਾ ਜੋ ਆਪਣਾ ਸਮਾਂ ਹੈ ਅੱਜ ਦੀ ਜੋ ਪੀੜ੍ਹੀ ਹੈ ਅੱਜ ਦਾ ਜੋ ਇਹ ਯੁੱਗ ਚੱਲ ਰਿਹਾ ਹੈ ਆਪਾਂ ਆਪਣਾ ਪਿਛੋਕੜ ਭੁੱਲ ਗਏ ਤੁਹਾਡਾ ਹੁਣ ਜਿਹੜਾ ਸਮਾਨ ਦੇਖ ਰਹੇ ਆਪਾਂ ਕਿਦਣਾ ਕਿਤੇ ਆਪਣਾ ਪਸੋਕਰ ਯਾਦ ਦਵਾਂਦਾ ਤੁਸੀਂ ਗਲਾਸਾਂ ਦੀ ਗੱਲ ਕੀਤੀ ਹੈ ਇਹਨਾਂ ਗਲਾਸਾਂ ਦੇ ਵਿੱਚ ਜੇਕਰ ਪਾਣੀ ਪਾ ਕੇ ਪੀਤਾ ਜਾਵੇ ਉਹ ਵੀ ਕਹਿੰਦੇ ਬੜਾ ਸ਼ੁੱਧ ਹੁੰਦਾਗਾ ਸੋਹ ਬਿਮਾਰੀਆਂ ਤੋੜਦਾ ਹੈ ਇਹਦੀ ਬਹੁਤ ਫਰਕ ਪੈ ਜਾਂਦਾ ਜੀ ਤੁਸੀਂ ਪੀ ਕੇ ਚੈੱਕ ਕਰਕੇ ਦੇਖ ਲਓ ਉਹਨੂੰ ਸਵਾਦ ਦਾ ਪਤਾ ਲੱਗੂਗਾ ਇਸੇ ਤਰ੍ਹਾਂ ਤੁਹਾਡੇ ਡੱਬੇ ਦੀ ਗੱਲ ਕਿਤੇ ਰੋਟੀ ਨਾਲ ਦੀ ਨਾ ਜੀ ਰੋਟੀ ਨਾਲ ਡੱਬੇ ਹੋਗੇ ਹੁਣ ਅਸੀਂ ਵੀ ਕਰ ਜਿਹੜੇ ਭਾਂਡੇ ਵਰਤਦੇ ਨੇ ਦੁੱਧ ਬਾਲਣਾ ਜਾਂ ਹੋਰ ਕੋਈ ਸਬਜ਼ੀ ਵਗੈਰਾ ਬਣਾਉਣੀ ਉਹ ਸਾਰੇ ਪਿੱਤਲ ਦੇ ਭਾਂਡੇ ਜੀ ਕਰਦੇ ਆ ਇਹ ਚਾਂਜਰਾਂ ਨੇ ਜੀ ਉੱਠਦੀਆਂ ਕਿਸੀ ਇਹ ਵੀ ਪੱਤਣ ਲਈ ਬਣੀਆਂ ਸਾਰੀਆਂ ਹੈਂਡਮੇਡ ਨੇ ਜਦੋਂ ਕਿਤੇ ਸਹੁਰੇ ਜਾਂਦਾ ਸੀ ਕਿ ਨਵਾਂ ਵਿਆਹ ਜੋੜਾ ਤਾਂ ਉਦੋਂ ਫਿਰ ਉੱਠੇ ਝਾਂਜਰਾ ਪਾ ਕੇ ਲੈ ਕੇ ਜਾਂਦੇ ਸੀ ਪਹਿਲਾਂ ਤਾਂ ਉੱਠ اٹਹ ਚੱਲਦੇ ਹੁੰਦੇ ਸੀ ਆਪਣੇ ਇੱਧਰ ਹੈ ਤਾਂ ਹੈ ਨਹੀਂ ਸੀ ਚੰਦਰਾ ਕੋਲ ਬੰਦ ਸੀ ਵੀ ਪਤਾ ਲੱਗਦੀ ਵੀ ਝਾਂਜਰਾ ਉਠਾ ਰਿਹਾ ਬਸ ਬਸ ਸ਼ੌਂਕ ਹੁੰਦਾ ਸੀ ਸ਼ੌਂਕ ਆ ਵੱਖੋ ਵੱਖਰਾ ਇਹਦੀ ਕੀ ਗੱਲ ਕੀਤੀ ਹੈ ਇਹ ਜੰਦਾ ਜੀ ਪੁਰਾਣਾ ਇਹਦੀ ਚਾਪੇ ਵਿੱਚ ਹੀ ਫਸੀ ਪਈ ਆ ਨਿਕਲ ਹੀ ਨਹੀਂ ਇਹਨੂੰ ਦਿਖਾਇਆ ਜੰਦੇ ਵਾਲੇ ਨੂੰ ਉਹ ਕਹਿੰਦਾ ਪੱਟਣਾ ਪੈਣਾ ਮੈਂ ਕਿਹਾ ਜਿੱਦੂ ਪਟਲੇ ਮੁਰਗੇ ਇੱਥੇ ਜੁੜਨਾ ਨਹੀਂ ਮੈਂ ਕਿ ਤੂੰ ਆਹੀ ਰਹਿਣ ਦੇ ਜਿਵੇਂ ਹੈਗਾ ਜਿੰਦੇ ਬਣਾਏ ਪੁਰਾਣੇ ਹੋਈ ਹੁੰਦੇ ਸੀ ਹਾਂਜੀ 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 ਇੱਕ ਤੁਸੀਂ ਐਣਕ ਦਿਖਾ ਰਹੇ ਸੀਗੇ ਹਾਂਜੀ ਚੁੰਮਕ ਵਾਲੇ ਐਣਕ ਉਹਦਾ ਕੀ ਹੋਇਆ ਇਹ ਐਣਕ ਇਹ ਜੀ ਜਿਵੇਂ ਅੱਖਾਂ ਦੀ ਲਾਲੀ ਆ ਕਿ ਜਿਵੇਂ ਬਾਈਕ ਤੇ ਜਾ ਕੇ ਆਪਾਂ ਆ ਹੁਣ ਧੂੜ ਮਿੱਟੀ ਜਿਵੇਂ ਹੁਣ ਤੁਹਾਨੂੰ ਪਤਾ ਬਾਡੀ ਦਾ ਸੀਜ਼ਨ ਹੈ ਹੁਣ ਰੇਤਾਂ ਜਿਆਦਾ ਉੱਡਦਾ ਤਾਂ ਉਹ ਤੋਂ ਐਣਕ ਲਾ ਲੋ ਲਾਲੀ ਚੱਕ ਦਿੰਦੀ ਅੱਖਾਂ ਦੁਖਦੀ ਨੂੰ ਵੀ ਠੀਕ ਕਰ ਦਿੰਦੀ ਹੈ ਇਹ ਚੁੰਮਕ ਅੱਖਾਂ ਵਾਸਤੇ ਫਾਇਦੇਮੰਦ ਨੇ ਵੀਰੇ ਹਾਂ ਫਾਇਦੇਮੰਦ ਹੈ ਜੀ ਅੱਛਾ ਹਾਂਜੀ ਹਾਂ ਤੈਨੂੰ ਫੇਰ ਲਗਾਈਆ ਕਦੇ ਹਾਂਜੀ ਛੋਟੇ ਹੁੰਦੇ ਤਾਂ ਲਾਈ ਫਿਰਦੇ ਰਹੇ ਸੀ ਹੁਣ ਨਹੀਂ ਲਾਈ ਪਰ ਹੁਣ ਤਾਂ ਉਹ ਵੀ ਦੂਜਿਆਂ ਨਾਲ ਚੱਲ ਪਈ ਹੈ ਨਾ ਹਾਂ ਹੁਣ ਤਾਂ ਦੂਜਿਆਂ ਚੱਲ ਪਈਆਂ ਜੀ ਫੋਰ ਤੁਸੀਂ ਦੱਸ ਰਹੇ ਸੀ ਕਿ ਵੀ ਇੱਥੇ ਜਗ੍ਹਾ ਘੱਟ ਹੈ ਸਮਾਨ ਤੁਹਾਡੇ ਕੋਲ ਹੋਰ ਵੀ ਕਾਫੀ ਪਿਆਗਾ ਤੇ ਲੇਕਿਨ ਜੇਕਰ ਗੱਲ ਕੀਤੀ ਹੋਵੇ ਇਹ ਸਮਾਨ ਦੀ ਇਹ ਸਮਾਨ ਨੂੰ ਜੇ ਕਿਸੇ ਨੇ ਦੇਖਣਾ ਹੋਵੇ ਡਿਸਪਲੇ ਹੈ ਤੁਹਾਡੇ ਕੋਈ ਅੱਗੇ ਪਲਾਨਿੰਗ ਅੱਗੇ ਜਾ ਕੇ ਕਿਸ ਨੂੰ ਪੜ੍ਸਪਲੇ ਕਰਨੀ ਹੈਗੀ ਆਪਣਾ ਸ਼ੋਰੂਮ ਤਿਆਰ ਹੋ ਰਿਹਾ ਹੈ ਜਿਹੜੀ ਮੈਂ ਕੋਠੀ ਬਣਾ ਰਿਹਾ ਸਾਰੀ ਕਲਾਸਿਕ ਲੁੱਕ ਦੇ ਵਿੱਚ ਹੀ ਆ ਪੁਰਾਣੇ ਕਲਚਰ ਦੇ ਹਿਸਾਬ ਨਾਲ ਹੀ ਬਣਾ ਰਹੇ ਹਾਂ ਸਾਰੀ ਤੇ ਉੱਥੇ ਚੰਗੀ ਤਰ੍ਹਾਂ ਇਹਨੂੰ ਡਿਸਪਲੇ ਕਰਾਂਗੇ ਤੇ ਕੋਈ ਵੀ ਆ ਸਕਦਾ ਦੇਖਣ ਦੇ ਲਈ ਮੋਸਟ ਵੈਲਕਮ ਹੈ ਜੀ ਜੀ ਬਿਲਕੁਲ ਵੀਰ ਜੀ ਨੇ ਦੱਸਿਆ ਕਿ ਜੋ ਫਿਲਮ ਬਣੀ ਚਮਕੀਲੇ ਦੀ ਉਸ ਫਿਲਮ ਦੇ ਵਿੱਚ ਸਾਰਾ ਜੋ ਸਮਾਨ ਹੈ ਜੋ ਪੁਰਾਣੇ ਟੈਲੀਵਿਜ਼ਨ ਹਨ ਉਹ ਇਹਨਾਂ ਕੋਲ ਹੀ ਗਏ ਸਨ ਤੇ ਪੁਰਾਣਾ ਵਿਰਸਾ ਆਪਣਾ ਸੰਭਾਲ ਰੱਖਿਆ ਸ਼ੂਟਿੰਗਾਂ ਦੇ ਉੱਪਰ ਵੀ ਇਹਨਾਂ ਦਾ ਇਹ ਜੋ ਪੁਰਾਣਾ ਸਮਾਨ ਹੈ ਜੋ ਪੁਰਾਣਾ ਵਿਰਸਾ ਸਮਾਨ ਹੈ ਉਹ ਸ਼ੂਟਿੰਗਾਂ ਦੇ ਉੱਪਰ ਜਾਂਦਾ ਹੈ ਤਾਂ ਹੁਣ ਇਹਨਾਂ ਵੱਲੋਂ ਇੱਕ ਸ਼ੋਰੂਮ ਤਿਆਰ ਕੀਤਾ ਜਾ ਰਿਹਾ ਜਿੱਥੇ ਕਿ ਸਕੂਲਾਂ ਦੇ ਬੱਚੇ ਆ ਸਕਦੇ ਨੇ ਜੇ ਕੋਈ ਸਕੂਲ ਆਪਣਾ ਦਿਖਾਉਣਾ ਚਾਹੇ ਹਾਂਜੀ ਹਾਂਜੀ ਜੇ ਕੋਈ ਸਕੂਲੀ ਪ੍ਰਿੰਸੀਪਲ ਕੋਈ ਸਕੂਲ ਦਾ ਮਾਲਕ ਜਾਂ ਸਰਕਾਰ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਲਿਆ ਕੇ ਉਸ ਜੋ ਜਦੋਂ ਇਹ ਸਾਰਾ ਸਮਾਨ ਡਿਸਪਲੇ ਹੋ ਗਿਆ ਸ਼ੋਰੂਮ 'ਚ ਦਿਖਾਉਣਾ ਚਾਹਣ ਤਾਂ ਦਿਖਾ ਸਕਦੇ ਹੋ ਹੋਣਗੇ ਕਿਉਂਕਿ ਬੱਚਿਆਂ ਨੂੰ ਆਪਣਾ ਪਿਛੋਕੜ ਪਤਾ ਲੱਗੇਗਾ ਤਾਂ ਹੀ ਉਹ ਆਪਣਾ ਜੋ ਜੋ ਵਿਰਸਾ ਹੈ ਉਸ ਦੇ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਣਗੇ